ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬਾਈ। ਅਸੀਂ ਸਾਡੇ ਨਾਲ ਗੁਰਦੁਆਰਾ ਜੰਡ ਸਾਹਿਬ, ਗੁਰੂ ਹਰਰਾਏ ਸਾਹਿਬ ਜੀ ਦਾ ਗੁਰਦੁਆਰਾ ਜੀ, ਇਹ ਮੰਨ ਕੇ ਚੱਲੋ 100 ਸਾਲ ਪੁਰਾਣਾ ਹੀ ਸਾਡਾ ਇਹ ਗੁਰਦੁਆਰਾ। ਇਹਦੇ ਵਿੱਚ ਹੁਣ ਸ਼੍ਰੋਮਣੀ ਕਮੇਟੀ ਆ ਕੇ ਕਹਿੰਦੀ ਜੀ ਵੀ ਇਹ ਸਾਡਾ ਗੁਰਦੁਆਰਾ ਜੀ। ਅਸੀਂ ਉਹ ਅੰਮ੍ਰਿਤਸਰ ਵੀ ਵੈਸੇ ਗਏ ਸੀਗੇ ਜੀ, ਤੇ ਉਹ ਕਹਿੰਦੇ ਵੀ ਇਹ ਗੁਰਦੁਆਰਾ ਸਾਡਾ ਪਹਿਲਾਂ ਦਾ ਹੋਇਆ ਵਾ, ਤੁਹਾਡੇ ਬਜ਼ੁਰਗ ਦੇ ਕੇ ਆਏ ਆ। ਉਹਦੇ ਵਿੱਚ ਹੀ ਮੰਨ ਕੇ ਚੱਲੋ ਬਜ਼ੁਰਗਾਂ ਵੇਲੇ ਦਾ ਦਿੱਤਾ ਤੇ ਫਿਰ ਇਹ ਤੋਂ ਪਹਿਲਾਂ ਕਬਜ਼ਾ ਲੈਣ ਕਿਉਂ ਨਹੀਂ ਆਈ? ਅਸੀਂ ਇਹੀ ਬੇਨਤੀ ਕਰਦੇ, ਜਿਹੜੇ ਸਾਡੇ 8 ਪਿੰਡ ਆਈ, ਅੱਠੇ ਪਿੰਡ ਇਹ ਬਹੁਤ ਨਾਰਾਜ਼ ਆ। ਪੰਚਾਇਤਾਂ ਨਾਲ ਸਾਰੀਆਂ ਨਾਲ, ਗੁਰਦੁਆਰਿਆਂ ਕਮੇਟੀਆਂ ਨਾਲ ਸਾਡੀ ਮੀਟਿੰਗਾਂ ਹੋਈਆਂ ਜੀ। ਉਹ ਕਹਿੰਦੇ ਵੀ ਇਹ ਸੰਘਰਸ਼ ਆਪਾਂ ਵੀ ਵੱਡਾ ਕਰਨਾ ਸੀ, ਤਾਂ ਹੀ ਕਾਨਫਰੰਸ ਕਰਨ ਲੱਗੇ ਜੀ ਅੱਜ। ਬਸ ਆਹੀ ਗੱਲਬਾਤ ਸੀਗੀ।
ਤੁਸੀਂ ਮਿਲੇ ਕਿਸੇ ਨੂੰ ਇਸ ਸੰਬੰਧ ਵਿੱਚ?
ਹਾਂ ਜੀ, ਸਾਰਿਆਂ ਨੂੰ ਮਿਲੇ ਜੀ ਅਸੀਂ, ਸੁਖਬੀਰ ਬਾਦਲ ਨੂੰ ਵੀ ਮਿਲੇ ਜੀ ਤੇ ਆਪਣਾ ਬਾਜਵਾ ਮੰਨ ਕੇ ਚੱਲੋ ਬਣਾ ਵਾਲੀ ਵਾਲਾ ਪ੍ਰਧਾਨ ਆਪਣਾ ਹੀ ਉਹ ਮਾਲਵੇ ਦਾ, ਉਹਦੇ ਨਾਲ ਵੀ ਸਾਡੀ ਗੱਲਬਾਤ ਹੋਈ ਆ ਜੀ। ਤੇ ਸਾਨੂੰ ਘੱਟੋ ਘੱਟ ਹੀ 2 ਮਹੀਨੇ ਹੋ ਗਏ ਕਹਿੰਦੇ ਕਰਾਉਣੇ ਆ ਅਸੀਂ, ਤੇ ਕੋਈ ਗੱਲ ਸਿਰੇ ਨਹੀਂ ਲੱਗੀ। ਹੁਣ ਅਸੀਂ ਬਸ ਇਹੀ ਕਹਿੰਦੇ ਵੀ ਸਾਡਾ ਸੰਘਰਸ਼ ਅਸੀਂ ਹੋਰ ਤੇਜ਼ ਕਰਨਾ ਚਾਹੁੰਦੇ ਵੀ ਅਸੀਂ ਮੰਗਦੇ ਹੀ ਸਾਡੀ ਜਿਵੇਂ ਲੋਕਲ ਕਮੇਟੀ ਚਲਾਉਂਦੇ ਸੀ ਪਹਿਲਾਂ ਵੀ ਉਵੇਂ ਹੀ ਚੱਲਣਾ ਚਾਹੀਦਾ ਜੀ ਇਹ।
ਕੀ ਮੰਗ ਕੀ ਹੈਗੀ ਤੁਹਾਡੀ?
ਹੁਣ ਇਹ ਸਾਡੇ ਬਜ਼ੁਰਗਾਂ ਨੇ ਮੰਨ ਕੇ ਚੱਲੋ ਜੀ ਉਗਰਾਹੀਆਂ ਕਰ ਕਰਕੇ ਬਣਾਇਆ ਜੀ ਉਹ। ਜੇ ਹੁਣ ਮੰਨ ਕੇ ਚੱਲੋ ਸ਼੍ਰੋਮਣੀ ਕਮੇਟੀ ਤੋਂ ਜਿਹੜੇ ਵਾਰਸ ਪੰਜਾਬ ਦੇ ਆਏ ਆ ਜੀ, ਉਹ ਕਹਿੰਦੇ ਵੀ ਅਸੀਂ ਕਬਜ਼ਾ ਕਰਨਾ ਇਹਨਾਂ ਦੇ ਨਿਸ਼ਾਨ ਤੇ ਤੇ ਦਫ਼ਤਰ ਤੇ, ਆਪ ਇਹ ਕਿਵੇਂ ਚੀਕਾਂ ਮਾਰਦੇ ਜੀ ਦੱਸੋ? ਉਵੇਂ ਦੁੱਖ ਸਾਨੂੰ ਲੱਗਦਾ ਜੀ ਇਹਦਾ।
ਇਸ ਗੁਰਦੁਆਰਾ ਸਾਹਿਬ ਨਾਲ ਕਿਹੜੇ ਕਿਹੜੇ ਪਿੰਡ ਜੁੜੇ ਹੋਏ?
ਇਹ ਗੋਨਿਆਣਾ ਕਲਾਂ ਜੀ, ਗੋਨਿਆਣਾ ਖੁਰਦ ਤੇ ਜੀਦਾ, ਅਮਰਗੜ੍ਹ, ਭੋਖੜਾ, ਬਲਾੜ ਬਿੰਜੂ ਤੇ ਇਹ ਜੰਡਾਲਾ, ਖੇਮੂਆਣਾ।
ਜੰਡਾਲਾ,
ਸ਼੍ਰੋਮਣੀ ਕਮੇਟੀ ਨੂੰ ਕਿੰਨਾ ਚਿਰ ਹੋ ਗਿਆ ਇੱਥੇ?
ਇਹਨੂੰ
ਇਹਨਾਂ ਨੂੰ ਡੇਢ ਕੁ ਮਹੀਨਾ ਹੋ ਗਿਆ।
ਮਹੀਨਾ ਸਵਾ ਮਹੀਨਾ ਹੋ ਗਏ ਪੂਰਾ।
ਸੜਕ ਜਾਮ ਵੀ ਕਿਤੇ ਰੋਡ ਲਾਇਆ, ਧਰਨਾ ਲਾਇਆ ਸੀ, ਉਦੋਂ ਕੀ ਵਿਸ਼ਵਾਸ ਮਿਲਿਆ ਤੁਹਾਨੂੰ?
ਹਾਂਜੀ, ਸਾਨੂੰ ਗੁਰਪ੍ਰੀਤ DSP ਸਾਹਿਬ ਕਹਿੰਦੇ ਸੀਗੇ, ਕਹਿੰਦੇ ਸੀ ਅਸੀਂ ਇਨਸਾਫ ਤੁਹਾਨੂੰ ਦਵਾਵਾਂਗੇ, 7 ਦਿਨ ਸਾਨੂੰ ਦੇ ਦਿਓ। ਅਸੀਂ ਉਦੋਂ ਕਿਹਾ ਸੀ ਵੀ 7ਵੇਂ ਦਿਨ ਅਸੀਂ ਧਰਨਾ ਲਾਵਾਂਗੇ। ਸਾਨੂੰ ਉਹ ਕਹਿੰਦੇ ਵੀ ਧਰਨਾ ਤੁਸੀਂ ਫੇਰ ਲਾਓ, ਸਾਡੇ ਨਾਲ ਪਹਿਲਾਂ ਮੀਟਿੰਗ ਕਰਕੇ। ਅਸੀਂ ਕਿਹਾ ਠੀਕ ਆ।
ਨਹੀਂ, ਉਹ ਜ਼ਬਾਨੀ ਕਲਾਮੀ ਸੀਗਾ ਜਾਂ ਲਿਖਤ ਸੀਗਾ?
ਨਹੀਂ, ਲਿਖ ਕੇ ਨਹੀਂ ਦਿੱਤਾ ਜੀ ਸਾਨੂੰ ਕੁਛ ਵੀ।
ਜਿਹੜਾ ਮਾਨੀ ਸੀ, ਜ਼ਬਾਨੀ ਸੀਗਾ ਜੀ। ਉਹ ਕਹਿੰਦੇ ਸੀ ਵੀ ਅਸੀਂ ਵੀ ਇੱਕ ਹਫ਼ਤੇ ਤੁਹਾਡਾ ਹੱਲ ਕਰਾਂਗੇ, ਤੇ ਉਹਦੇ ਹਾਲੇ ਤੱਕ ਪ੍ਰਸ਼ਾਸਨ ਨੇ ਕੋਈ ਹੱਲ ਨਹੀਂ ਕਰਿਆ।
ਤੇ ਹਾਂ।
ਹੁਣ ਅਗਲਾ ਐਕਸ਼ਨ ਕੀ ਹੋਊਗਾ?
ਸਾਡਾ ਅਗਲਾ ਐਕਸ਼ਨ ਇਹ ਹੈ ਵੀ ਜੇ ਸਾਡੀ ਕੋਈ ਸੁਣਵਾਈ ਪ੍ਰਸ਼ਾਸਨ ਨਹੀਂ ਕਰਦਾ ਜਾਂ ਸਾਡੇ ਲੋਕਲ ਲੀਡਰ ਹੈ ਜਿਵੇਂ SGPC ਵਾਲਿਆਂ ਨੇ ਕੋਈ ਸੁਣਵਾਈ ਨਹੀਂ ਕਰੀ, ਤੇ ਹੁਣ ਇਸ ਤੋਂ ਬਾਅਦ ਅਸੀਂ ਅਗਲੇ ਦਿਨਾਂ 'ਚ ਸੰਘਰਸ਼ ਤੇਜ਼ ਕਰਾਂਗੇ, ਧਰਨੇ ਵੀ ਲਾਵਾਂਗੇ, ਜਿੰਨਾ ਸਾਥ ਹੋ ਸਕੇ ਓਨਾ ਕਰਾਂਗੇ।
ਉਹਨਾਂ ਨੇ ਕਿਸ ਵਜ੍ਹਾ ਨਾਲ ਤੁਹਾਨੂੰ ਕਿਹਾ ਵੀ ਅਸੀਂ ਗੁਰਦੁਆਰੇ ਜਾਂਦੇ ਆਪਦੇ ਹੱਥ ਚ ਬਣਾਉਣਾ? ਉਹਨਾਂ ਨੇ ਕੀ ਰੀਜ਼ਨ ਦੱਸਿਆ ਸੀ?
ਸਾਨੂੰ ਵੀ ਕੁਛ ਨਹੀਂ, ਸਾਡੇ ਪਿੰਡ ਦੇ ਵਿੱਚ ਨਾ ਹੀ ਪਹਿਲਾਂ ਲੋਕਲ ਕਮੇਟੀ ਬਣੀ ਹੁੰਦੀ ਸੀਗੀ। ਇਹ 37 ਬੰਦੇ ਸੀਗੇ ਸਾਰੇ ਕਮੇਟੀ ਦੇ ਵਿੱਚ। ਜਿਹੜੇ ਬੰਦੇ ਮੂਹਰੇ ਸੀਗੇ, ਮੰਨ ਕੇ ਚਲੋ ਪ੍ਰਧਾਨ ਸਾਡਾ ਜੀ, ਉਹ ਕਦੋਂ ਉਹਦੇ ਨਾਲ ਮਾੜਾ ਮੋਟਾ ਇਹ ਬੋਲਣ ਚੱਲਣ ਲੱਗ ਗਏ, ਉਹ ਬੰਦਾ ਨਰਮ ਸੀਗਾ, ਉਹ ਪਾਸੇ ਹੋ ਗਏ ਇਹਨਾਂ ਤੋਂ। ਜਿਹੜੇ ਬੰਦਿਆਂ ਨੇ ਹੁਣ ਸਾਡਾ ਗੁਰਦੁਆਰਾ ਲਿਖ ਕੇ ਦਿੱਤਾ, ਤਿੰਨ ਚਾਰ ਬੰਦੇ ਹੀ ਆ ਜੀ, ਉਹਨਾਂ ਨੇ ਮੰਨ ਕੇ ਚਲੋ ਕੋਈ ਲਿਖ ਕੇ ਦਿੱਤੇ ਸ਼੍ਰੋਮਣੀ ਕਮੇਟੀ ਨੂੰ ਵੀ ਇਹ ਗੁਰਦੁਆਰੇ ਦਾ ਸਾਤੋਂ ਸਾਂਭ ਸੰਭਾਲ ਨਹੀਂ ਹੁੰਦੀ ਤੇ ਵੀ ਇਹ ਸ਼੍ਰੋਮਣੀ ਕਮੇਟੀ ਸਾਂਭੇ। ਇਹਦੇ ਕਾਰਨ ਹੀ ਉਹਨਾਂ ਨੇ ਆ ਕੇ ਵੀ ਕਬਜ਼ਾ ਕਰਿਆ ਜੀ ਇਹਦੇ।
ਤੁਸੀਂ ਕਿਸੇ ਪ੍ਰਸ਼ਾਸਨ ਦੇ ਅਧਿਕਾਰੀ
ਹਾਂ, ਸਾਰੇ ਮਿਲਿਆ ਜੀ, ਸਾਰੇ ਅਧਿਕਾਰੀਆਂ ਨੂੰ ਮਿਲਿਆ ਜੀ।
ਜਾਂ?
ਹਾਂ, ਡੀਸੀ ਕੋਲੇ ਮਿਲਿਆ ਜੀ। ਉਹ ਵੀ ਕਹਿੰਦੇ ਵੀ ਅਸੀਂ ਕਰਦੇ ਆ ਤੁਹਾਡਾ ਮਸਲਾ ਹੱਲ, ਪਰ ਕੋਈ ਨਹੀਂ ਸਾਡੀ ਗੱਲ ਸੁਣੀ।
SDM ਸਾਹਿਬ ਨੂੰ ਵੀ ਮਿਲੇ।
SDM ਸਾਹਿਬ ਵੀ ਸੀਗੇ, ਡੀਸੀ ਨੂੰ ਵੀ ਮਿਲਿਆ ਜੀ, ਸਾਰਿਆਂ ਨੂੰ ਮਿਲਿਆ ਜੀ।
ਮੈਂ ਬਲਦੇਵ ਸਿੰਘ ਭੁੱਲਰ ਭਾਈਚਾਰੇ ਵੱਲੋਂ ਇਹਨਾਂ ਦੇ ਸੱਦੇ ਤੇ ਇੱਥੇ ਪਹੁੰਚਿਆ ਹਾਂ। ਮੈਂ ਦੱਸਣਾ ਚਾਹੁੰਦਾ SGPC ਬਾਰੇ, ਬਹੁਤ ਸਾਲ ਹੋ ਗਏ ਜੋ ਨਜਾਇਜ਼ ਲੋਕਾਂ ਦਾ SGPC ਤੇ ਕਬਜ਼ਾ ਕੀਤਾ ਹੋਇਆ ਹੈ, ਜਿਹਦੇ 'ਚ ਹਰ ਤਰ੍ਹਾਂ ਦੇ ਗਲਤ ਲੋਕ ਘੁਸੇ ਹੋਏ ਹੈ। ਜਿਵੇਂ ਕਿ ਆਪਾਂ ਜੰਡ ਸਾਹਿਬ ਗੁਰਦੁਆਰੇ ਦੀ ਉਦਾਹਰਨ ਲੈ ਲਈਏ ਤਾਂ ਇਹਨਾਂ ਦੇ ਵੱਡਿਆਂ ਵਡੇਰਿਆਂ ਨੇ ਆਪਣੀਆਂ ਜ਼ਮੀਨਾਂ ਦਾਨ ਕਰਕੇ ਅਤੇ ਪਿੰਡਾਂ 'ਚੋਂ ਇੱਕ ਇੱਕ ਰੁਪਈਆ ਇਕੱਠਾ ਕਰਕੇ ਬਹੁਤ ਵੱਡੀ ਇਮਾਰਤ ਬਣਾਈ ਹੈ। ਇਸ ਟਾਈਮ ਉੱਥੇ ਜਦੋਂ ਗੋਲਕ ਦੀ ਆਮਦਨ ਵੱਧ ਗਈ ਤੇ ਜ਼ਮੀਨਾਂ ਦੇ ਠੇਕੇ ਆਉਣ ਲੱਗ ਗਏ, ਤਾਂ SGPC ਨੇ ਮਾੜੀ ਨੀਤ ਵਾਲੇ ਲੋਕ ਜਿਹੜੇ ਇਹਦੇ ਵਿੱਚ ਵੜੇ ਹੋਏ ਹੈ, ਉਹਨਾਂ ਨੇ ਇਹਦੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰੀ ਹੈ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਜਿਵੇਂ ਇਹਨਾਂ ਲੋਕਾਂ ਨਾਲ ਮੀਟਿੰਗ ਹੋਈ ਹੈ, ਸਾਡੀ ਗੱਲ ਸੁਣੀ ਹੈ ਜਾਂ ਪ੍ਰੈਸ ਦੇ ਵਿੱਚ ਆ ਕੇ ਗੱਲ ਆਈ ਹੈ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਪ੍ਰਸ਼ਾਸਨ ਨੂੰ ਜਾਂ ਮੌਜੂਦਾ ਸਰਕਾਰ ਨੂੰ ਇਹਨਾਂ ਦੀਆਂ ਗੱਲਾਂ ਨੂੰ ਸਮਝਦੇ ਹੋਏ, ਹਾਲਾਤਾਂ ਨੂੰ ਦੇਖਦੇ ਹੋਏ ਇਹਨੂੰ ਪੀਸਫੁੱਲੀ ਮਸਲਾ ਹੱਲ ਕਰਨਾ ਚਾਹੀਦਾ ਹੈ। ਨਹੀਂ ਅਸੀਂ ਲੋਕ ਜਾਂ ਸੰਗਤਾਂ ਇਹ ਸਮਝਾਂਗੇ ਵੀ ਮੌਜੂਦਾ ਸਰਕਾਰ ਤੇ ਬਾਦਲ ਲਾਣਾ, ਜਿਹੜਾ ਲੋਟੂ ਲਾਣਾ ਹੈ, ਇਹ ਆਪਸ ਵਿੱਚ ਰਲੇ ਹੋਏ ਹੈ ਤੇ ਇਹੋ ਜਿਹੇ ਆਮਦਨ ਵਾਲੇ ਗੁਰਦੁਆਰਿਆਂ ਤੇ ਕਬਜ਼ੇ ਕਰਦੇ ਆ, ਜਿਹਦੇ ਤੇ ਕਦਾ ਚਿੱਤ ਵੀ ਇਹ ਜਿਹੜੀਆਂ ਸੰਗਤਾਂ ਕਬਜ਼ਾ ਨਹੀਂ ਹੋਣ ਦੇਣਗੀਆਂ। ਇਹ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ, ਵਿੱਚ ਪੈ ਕੇ ਛੇਤੀ ਤੋਂ ਛੇਤੀ ਇਹਦਾ ਮਸਲਾ ਹੱਲ ਕੀਤਾ ਜਾਵੇ। ਨਹੀਂ ਅੱਠ ਪਿੰਡਾਂ ਦੀ ਇੱਕ ਸਾਂਝੀ ਸੰਘਰਸ਼ ਕਮੇਟੀ ਬਣ ਚੁੱਕੀ ਹੈ, ਲੋਕ ਸੜਕਾਂ ਤੇ ਆਉਣਗੇ, ਵਿਰੋਧ ਕਰਨਗੇ, ਉਹਦੀ ਜ਼ਿੰਮੇਵਾਰੀ ਸਰਕਾਰ ਦੀ, ਪ੍ਰਸ਼ਾਸਨ ਦੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।